ਅਰ ਵੀਰ ਦੇ ਕਾਪੜਾ ਨੂੰ ਸਾਜੀ ਦੇ ਅੱਤ ਅਰ ਵੀਰ ਦੇ ਕਾਪੜਾ ਨੂੰ ਸਾਜੀ ਦੇ ਅੱਤ ਹੋਰ ਹਰ ਮਰਦਾਂ ਨੇ ਸਾਰਿਆਂ ਨੂੰ ਦੇਖੀ ਆ ਜੂਸੀ ਸਾਥ ਨੂੰ ਕੋਈ ਬੱਚੇ ਨਹੀਂ ਕੰਮ ਮਿਲੋ ਅਰ ਵੀਰ ਦੇ ਕਾਪੜਾ ਨੂੰ ਸਾਜੀ ਦੇ ਅੱਤ ਫੇਰ ਮੇਰੇ ਦਫਾ ਗੌਰਿੰਦਰ ਮੇਰੇ ਆ ਗਿਆ ਨਾ ਜੀ ਦੇਖਿਆ ਸਾਰੇ ਜਾਲੇ ਯਾਰ ਸਾਥ ਨੂੰ ਕੋਈ ਬੱਚੇ ਨਹੀਂ ਔਰ ਟ੍ਰਿਗਰ ਆ ਪੰਜਾਬੀਆਂ ਦੇ ਅੰਦਰ ਸਭ ਤੋਂ ਵੱਡਾ ਹੁੰਦਾ ਇਸ ਕਰਕੇ ਮੈਂ ਹਰ ਪਿੰਡਾਂ ਦੀ ਮੈਂ ਪੇਮਪੀ ਕਰਾਂਗਾ ਕਿ ਜਿਹੜਾ ਕਨਾਣਾ ਕਤਲ ਹੋਇਆ ਇੱਕ ਨਾਣਾ ਕਾਂਡ ਹਿਸ਼ਾਰਪੁਰ ਚ ਹੋਇਆ ਬੱਚੇ ਹਰਵੀਰ ਦੇ ਨਾਲ ਉਹਦਾ ਖੁੱਲ ਕੇ ਆਪਾਂ ਵਿਰੋਧ ਕਰੀਏ ਤੇ ਜਿਹੜੇ ਇਹ ਕਾਂਡ ਕਰਨ ਵਾਲੇ ਲੋਗ ਆ ਨਾਲ ਦੀ ਨਾਲ ਇੱਕ ਫਾਸਟ ਟ੍ਰੈਕ ਅਦਾਲਤ ਕਾਇਮ ਕੀਤੀ ਜਾਵੇ ਜਿਹਦੇ ਤਹਿਤ ਇੱਕ ਹਾਈ ਕੋਰਟ ਦੇ ਜੱਜ ਸਾਹਿਬ ਬਹੁਤ ਸ਼ਤਾਰਤ ਤੇ ਤੇ ਪੀਠ ਦੇ ਵਜੋਂ ਬੈਠ ਕੇ ਇਸ ਮਸਲੇ ਵਿੱਚ ਸਖਤਰਾ ਜੀ ਵਾਈਟਲੈਂਡ ਆਏ ਆ ਹੁਣੇ-ਹੁਣੇ ਅਸੀਂ ਮੈਮੋਰੰਡਮ ਮੋਹਸ਼ਾਹ ਕੋ ਜਿਹੜਾ ਕਾਂਡ ਹੋਇਆ ਵਰਵੀਰ ਸਾਡੇ ਬੱਚੇ ਦਾ ਕਤਲ ਹੋਇਆ ਰੇਪ ਹੋਇਆ ਉਹਦੇ ਸਬੰਧ ਵਿੱਚ ਆਪਾਂ ਮੈਮੋਰੰਡਮ ਐਸਐਚਓ ਸਾਹਿਬ ਮੁਕੇਰੀਆਂ ਅੰਦਰਜੀਤ ਸਿੰਘ ਕੀ ਉਹਨਾਂ ਨੂੰ ਦਿੱਤਾ ਹੈ ਤੇ ਬਹੁਤ ਸਾਰੀਆਂ ਸਾਡੀਆਂ ਪਿੰਡਾਂ ਦੇ ਲੋਕ ਮੇਰੇ ਵੀ ਗੁਰਦਾਸਪੁਰ ਤੋਂ ਮੁਕੇਰੀਆਂ ਦੇ ਪੂਰੇ ਹਲਕਿਆਂ ਤੋਂ ਅ ਸਰਜੀਤ ਉਹਨਾਂ ਨੇ ਸਾਰੇ ਭਾਈ ਸਾਹਿਬ ਨੇ ਇਹੜਾ ਦੀ ਹਿੰਮਤ ਸਾਰਿਆਂ ਦੇ ਨਾਲ ਆਪ ਸਰਪੰਚ ਸਤਨਾਮ ਸਰਪੰਚ ਜੀ ਕੋਣਾ ਦੀ ਮਤੇ ਨਾਲ ਸਾਰੇ ਦੋ ਜਿਹੜੇ ਪੱਤਰੇ ਤੋਂ ਹੋਇਆ ਤੇ ਅਸੀਂ ਉੱਲ ਕੇ ਜੜਾ ਸ਼ਰਾਫਪੁਰ ਘਾੜਾ ਉਹਦੀ ਵਿਰੋਧਤਾ ਕਰਦੇ ਹਾਂ ਤੇ ਜਿਹੜਾ ਜੁਲਮਕਾਰ ਉਹ ਪ੍ਰਵਾਸੀ ਮਜ਼ਦੂਰ ਸੀ ਕੋ ਨੂੰ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਤਾਂ ਕਿ ਬਾਕੀ ਜਿਹੜੇ ਐਸੇ ਜਿਹੜੇ ਕੋਈ ਰਹਿੰਦੇ ਨੇ ਕ੍ਰਿਮੀਨਲ ਰਹਿੰਦੇ ਨੇ ਪਰਵਾਸੀਆਂ ਦੇ ਰੂਪ क्रिमिनल ਰਹਿੰਦੇ ਆ ਉਹਨਾਂ ਨੂੰ ਵੀ ਅਕਲ ਆ ਜਾਏ ਮਾਨਸੀ ਦੀ ਸਜ਼ਾ ਹੋਵੇ ਫਾਸਟ ਟ੍ਰੈਕ ਅਦਾਲਤ ਜਿਹੜੀ ਇੱਕ ਕਾਇਮ ਹੋਵੇ ਹਾਈ ਕੋਰਟ ਦੇ ਜਸਟਿਸ ਜਿਹੜੇ ਆ ਉਸ ਫਾਸਟ ਟ੍ਰੈਕ ਅਦਾਲਤ ਦੇ ਵਿੱਚ ਉਹਨਾਂ ਨੂੰ ਕਾਇਮ ਕੀਤਾ ਜਾਏ ਆ ਜੋ ਅੰਦਰ ਆਜੋ ਸਾਡੇ ਬਲਵਿੰਦਰ ਕੌਰ ਖਾਲਸਾ ਜੀ ਤੇ ਉਹ ਵੀ ਇੱਥੇ ਸਾਡੇ ਕੋਲ ਪਹੁੰਚੇ ਆ ਮੈਂ ਆਪਣੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਸਾਡੀ ਇਸ ਸੈਡੀਸ਼ਨ ਵਿੱਚ ਸ਼ਾਮਲ ਹੋਇਆ ਮੈਂ ਬੇਨਤੀ ਕਰਾਂਗਾ ਕਿ ਫਾਸਟ ਟਰੈਕ ਅਦਾਲਤ ਦਾ ਮੈਂ ਜ਼ਿਕਰ ਕਰ ਰਿਹਾ ਸੀ ਕਿ ਫਾਸਟ ਟਰੈਕ ਅਦਾਲਤ ਕਾਇਮ ਕਰਕੇ ਜਲਦੀ ਤੋਂ ਜਲਦੀ ਇਸ ਕੇਸ ਦਾ ਨਿਖਾਰਾ ਕਰਕੇ ਤੇ ਉਸ ਬਈ ਨੂੰ ਮાંਚੀ ਦੀ ਸਜ਼ਾ ਜਲਦੀ ਉਹ ਦਿੱਤੀ ਜਾਵੇ ਤੇ ਬਾਕੀ ਜਿਹੜੇ ਇੱਥੇ ਪ੍ਰਵਾਸੀ ਆ ਉਹਨਾਂ ਦੀ ਵੀ ਪੀਸੀਸੀ ਕਲੀਅਰ ਕਰਵਾਈ ਜਾਵੇ ਜਿੱਦਾਂ ਫੋਰਨਚ ਜਾਣ ਲਈ ਪੀਸੀਸੀ ਕਲੀਅਰ ਕਰਨੀ ਪੈਂਦੀ ਆ ਉਹ ਇਹਨਾਂ ਦੀ ਵੀ ਵਿਆਹ ਤੋਂ ਜਦੋਂ ਆਉਂਦੇ ਯੂਪੀ ਤੋਂ ਆਉਂਦੇ ਬੰਗਾਲ ਤੋਂ ਆਉਂਦੇ ਇਹਨਾਂ ਦੀ ਪਿੱਛੇ ਇਹ ਪੱਕਾ ਕਾਨੂੰਨ ਬਣਨਾ ਚਾਹੀਦਾ ਸਰਹੇਰ ਦੇ ਪਾਤਾਲਾ ਨੂੰ ਸਾਜੀ ਦੇ ਅਟਕ ਸਰਹੇਰ ਦੇ ਪਾਤਾਲਾ ਨੂੰ ਸਾਜੀ ਦੇ ਅਟਕ ਫਰਮਾ ਮੰਨਣਾ ਨਹੀਂ ਤੇ ਹਰੇਕੀ ਦਾ ਟੈਕਸ ਪੇ ਕਰ ਰਹੇ ਆ ਔਰ ਇਹ ਭਈਏ ਜਿਹੜੇ ਨੇ 60 ਰੁਪਏ ਦੀ ਜਾਂ 100 ਰੁਪਏ ਦੀ ਟਿਕਟ ਵੀ ਹੈਗੀ ਜਿਹੜੀ ਇਹ ਲੈ ਕੇ ਪੰਜਾਬ ਵਿੱਚ ਆਉਂਦੇ ਆ ਦੱਸੋ ਇਹ ਆਣ ਕੇ ਕਿਹੜੇ ਇਹਨਾਂ ਵਾਸਤੇ ਬੀਲੀ ਅਤੇ ਪੀਣ ਪਾਣੀfree ਹੈ ਇਟਾ free ਦੱਸੋ ਮੈਨੂੰ ਕੀ ਦੇਣਿਆ ਦਾ 95 ਤੇ ਔਰ ਉਸ ਨੂੰ ਮਾਰ ਕੇ ਕ੍ਰਾਈਮ ਕਰ ਰਹੇ ਆ ਉਸੀ ਦੱਸੋ ਸਾਡੇ ਜਿਹੜੇ ਬਾਹਰ ਬਿਜੇ ਦੇ ਸ਼ਰ ਦੇ ਸ਼ੌਕ ਬੱਚੇ ਬੈਠੇ ਨੇ ਉਹ ਕਿੰਨਾ ਕ੍ਰਾਈਮ ਕਰ ਰਹੇ ਨੇ ਕਿੰਨਾ ਕੁ ਮੋਰੀਆਂ ਦੇ ਨਾਲ ਬਲਾਸਟ ਕਰ ਰਹੇ ਨੇ ਉਹਨਾਂ ਦੇ ਬੱਚਿਆਂ ਨਾਲ ਬਲਾਸਟ ਇਹ ਜਸੂਤ ਚੇਤਨ ਦੇ ਵਿੱਚ ਕਰਨ ਦੇ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਤੁਸੀਂ ਪੰਜਾਬ ਦੀ ਚੰਕ ਬਾਰੇ ਸੋਚੋ ਔਰ ਪੰਜਾਬ ਪਰੇਵਰੋਣ ਤੇ ਪੰਜਾਬੀਆਂ ਤੋਂ ਬਾਰੇ ਸੋਚੋ ਪੰਜਾਬ ਦੀ ਜਨਤਾ ਬਾਰੇ ਸੋਚੋ ਇਸ ਕਰਕੇ ਸਾਡੂਏ ਲੈਣ ਤੋਂ ਬਚਾਓ ਅਤੇ ਮਨੁੱਖਾਂ ਨੂੰ ਬਚਾਓ ਮਾਂਏ ਤੇਰੇ ਬੱਚੇ ਸਾਡੇ ਬਲਾਤਕਾਰ ਤੇ ਸ਼ਿਕਾਰ ਹੋ ਰਹੇ ਨੇ ਬੱਚਿਨਾ ਕਟਿਆਟਕਾਰ ਹੋ ਰੋਣਾ ਨਹੀਂ ਸਾਡੀ ਆਸਿਆ ਪੈਲਾਂ ਨਿਕਲਣਾ ਤੁਰਬ ਹੋ ਗਿਆ ਹੈ ਇਸ ਕਰਕੇ ਇਸਨੂੰ ਬਚਾਣੇ ਆਪਣੇ ਪੰਜਾਬ ਦੀ ਸੱਤ ਕੀ ਸੋਚੋ ਤੁਸੀਂ ਕਿ ਜਦੋਂ ਖਾਲਸਾ ਰਾਜ ਵਰਗਾ ਪ੍ਰਸਤਾਵ ਕਰਾਂਗੇ ਪਰ ਅੱਜ ਕੁਝ ਕਹਿ ਚੁੱਕੀ ਐਸ ਪੰਜਾਬ ਨੂੰ ਅਸੀਂ ਉਹਨੇ ਦੀ ਚਿੜੀ ਬਣਾਵਾਂਗੇ ਉਸ ਤੇ ਮਿੱਟੀ ਵੀ ਨਹੀਂ ਰੱਖੀ ਜਿਹੜਾ ਮਾਹੌਲ ਪੈਦਾ ਹੋ ਗਿਆ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬੱਚੇ ਸੁਰੱਖਿਅਤ ਨਾ ਹੋਣ ਜਾਂ ਹੋਰ ਜਿਹੜੀਆਂ ਮੁਸ਼ਕਲਾਂ ਹੋਣੇ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਸਾਨੂੰ ਇਸ ਤਹਿਸ਼ ਤੋਂ ਬਚਾਓ ਰੋਮਾਂ ਹਲੂਸ ਖਾਵਾ ਕਰੋ ਔਰ ਜਿਹੜੇ ਭਈ ਇਹ ਲੀਗਲ ਨਹੀਂ ਨੇ ਠੀਕ ਆ ਉਹਨਾਂ ਦਾ ਕਾਰਜ ਕਰੋ ਸਾਰਿਆਂ ਦੀ ਜਿਹੜੇ ਨਹੀਂ ਰਹਿ ਰਹੇ ਉਹਨਾਂ ਨੂੰ ਵਾਪਸ ਭੇਜੋ ਤੇ ਆਪਣੀ ਪੰਜਾਬ ਬਾਰੇ ਵਾਟ ਸਰਕਾਰ ਸਾਹਿਬ ਵਾਟ ਮੈਨੂੰ ਇੰਸਟਾਗ੍ਰਾਮ 'ਤੇ ਵੀ ਗਾ ਸਕੀਏ ਇਹ ਮੱਕਦਾ ਅੱਜ ਤੋਂ ਅੱਗੇ ਜਾਏਗਾ ਬਸਰ ਵੀ ਜਾਣੇ ਕੀ ਕਰਨੀ ਜਿਹੜੇ ਵੇਖੇ ਤੂੰ ਹੈਂ ਤਾਂ ਜੇਰੀਆਂ ਬਸਾਂ ਤੋਂ ਨਹੀਂ ਕੋਈ ਅੱਜ ਆਉਂਦਾ ਉਹ ਕੱਲ੍ਹ ਆਇਆ ਸੀ ਫਿਰ ਉਸ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ